ਬਹੁਤ ਵੱਡੀ ਪੱਧਰ ਤੇ ਮੀਂਹ ਬਾਈ ਤੂਫਾਨ ਦੇ ਨਾਲ ਬਹੁਤ ਜ਼ਿਆਦਾ ਬਿਜਲੀ ਲਸ਼ਕ ਰਹੀ ਹੈ ਤੇ ਬਹੁਤ ਹੀ ਜ਼ੋਰ ਦਾ ਮੀਂਹ ਉਤਰਿਆ ਹੋਇਆ ਇਸ ਟਾਈਮ। ਜ਼ਿਲ੍ਹਾ ਸ੍ਰੀ ਗੰਗਾਨਗਰ ਰਾਜਸਥਾਨ ਦੇ ਵਿੱਚ ਬਹੁਤ ਭਾਰੀ ਬਾਰਿਸ਼ ਹੋ ਰਹੀ ਹੈ, ਹੜ੍ਹ ਦੀ ਸਥਿਤੀ ਧਾਰ ਰੱਖੀ ਆ। ਆਹ ਦੇਖੋ ਕਿੰਨੀ ਮੋਟੀ ਕਣੀ ਦਾ, ਐਂ ਲੱਗਦਾ ਜਿਵੇਂ ਇੱਕ ਬੱਦਲ ਫਟਿਆ ਹੁੰਦਾ। ਬਹੁਤ ਘੱਟੋ ਘੱਟ ਇਹਨੂੰ ਅੱਧਾ ਘੰਟਾ ਹੋ ਗਿਆ ਇਸੇ ਤਰ੍ਹਾਂ ਪਈ ਜਾਂਦੇ ਨੂੰ। ਬਿਜਲੀ ਬਹੁਤ ਜ਼ੋਰ ਦੀ ਲਸ਼ਕ ਰਹੀ ਹੈ ਤੇ ਤੂਫਾਨ ਚੱਲ ਰਿਹਾ ਹੈ। ਬਹੁਤ ਜ਼ੋਰ ਦਾ, ਬਹੁਤ ਹੀ ਜ਼ੋਰ ਦਾ ਪਈ ਜਾਂਦਾ ਹੈ। ਅੱਧਾ ਘੰਟਾ ਹੋ ਗਿਆ ਇਹਨੂੰ ਇਸੇ ਤਰ੍ਹਾਂ ਪਈ ਜਾਂਦੇ ਨੂੰ। ਬਿਜਲੀ ਵੀ ਬਹੁਤ ਜ਼ੋਰ ਦੀ ਲਸ਼ਕ ਰਹੀ ਹੈ। ਲਗਾਤਾਰ ਵੀਡੀਓ ਬਣ ਰਹੀ ਹੈ, ਇੰਨਾ ਭਾਰੀ ਮੀਂਹ ਕਿਤੇ ਦੇਖਿਆ ਨਹੀਂ।
ਲਗਾਤਾਰ 2 ਘੰਟੇ ਮੀਂਹ ਪਿਆ ਬਾਈ।